Guys, welcome to our new vlog. So ਅੱਜ ਅਸੀਂ MOVING ਕਰ ਰਹੇ ਹਾਂ ਤੇ MOVING ਕਰਾਉਣ ਲਈ ਅਸੀਂ ਬੰਦੇ ਸੱਦੇ ਆ ਤੇ ਓਏ।
ਲਓ ਵੀ ਮਿੱਤਰੋ, ਅੱਜ ਦਾ ਵਲੌਗ ਸ਼ੁਰੂ ਹੈ।
ਹਨਾ ਸਾਲਾ ਉੱਤੇ ਜੇ ਹੋਈ।
SNOW ਪੈ ਰਹੀ ਆ ਸਵੇਰ ਸਵੇਰ ਤੇ ਰਾਜੂ ਪ੍ਰੀਤ ਚੱਕ ਰਿਹਾ SNOW। ਖਿੱਚ ਕੇ ਚੱਕ ਮਾੜੀ ਜੀ, ਖਿੱਚ ਕੇ। ਅੱਜ ਹਵਾ ਬਾਹਲੀ ਚੱਲਦੀ ਆ ਹਨਾ।
ਉਹ ਕੋਟ ਪਾਇਆ ਨਾ ਆਲੂ ਵਾਲਾ, ਰਾਜੂ ਵਾਲਾ ਬਹੁਤ ਖਰਾਬ।
ਉਹ ਯਾਰ ਥੱਲੋਂ ਹੁੱਡੀ ਪਈ ਹੋਈ ਹੈ ਨਾ, ਉਹ ਭੈਣ ਚੋ ਬੜਾ ਕਸਮਾ ਯਾਰ।
ਉਹ SNOW ਕੋਟ ਪੈਣਾ ਕਿੰਗਸਟਨ ਵਾਲਾ।
ਇੰਨਾ ਮੋਟਾ ਵੀ ਕੀ ਪਾਉਣਾ ਕੋਟ, ਸਹੀ ਆ।
ਉਹੀ ਚੱਕਰ ਆ।
ਬਾਹਾਂ ਨਹੀਂ ਹਿੱਲਣੀਆਂ, ਸਹੀ ਗੱਲ ਆ। ਅੱਜ ਤਾਂ ਯਾਰ ਦੱਸਦੇ ਦੁਸਦੇ ਨਹੀਂ ਸੀ SNOW ਪੈ ਗਈ ਹਨਾ।
ਆ ਤਾਂ ਮੀਂਹ ਦੱਸਦੇ ਤੂੰ।
ਅਵੇ ਕਹਿੰਦਾ ਉਧਰ ਤਾਂ ਹੈ ਨਹੀਂ SNOW ਸਾਡੇ ਵੱਲ। ਹਜੇ ਹੁਣ ਤੁਰਿਆ ਉਹ, ਕਹਿੰਦਾ ਸੀ ਮੈਂ 7 ਵਜੇ ਆ ਜਾਊਂਗਾ। ਹਾਂਜੀ, ਯੂ ਹਾਲ ਐਕਸਪਰਟ ਆ ਗਏ ਆ। ਆਪਾਂ ਪਹੁੰਚ ਗਏ ਮਿੱਤਰੋ ਯੂ ਹਾਲ ਲੈਣ ਅੱਜ।
ਰੀਟ੍ਰੈਪ ਕਰ ਲਾ ਪਹਿਲਾਂ। Tyre not cut crack, no exposed cord out to the tyre,
ਚੱਲ no cut no damage check ਕਰ ਮਾੜਾ, ਇਨਸਪੈਕਸ਼ਨ ਕਰੋ ਇਹਦੀ।
no hub seal leak.
You can return the
ਓਏ ਆਹ ਕਿਹੜੀ ਇਨਸਪੈਕਸ਼ਨ ਕਰੀ ਜਾਂਦਾ ਲੱਤਾਂ ਮਾਰ ਮਾਰ ਕੇ?
ਨਾ ਪਾਪਾ ਇੰਨੇ ਬੋਲਣ ਦਾ ਪਤਾ ਲੱਗ ਜੂ ਤੈਨੂੰ ਸਾਵਾ ਘਾਟਾ ਕਿ ਨਹੀਂ।
Cargo body is good ਆ, ਕਾਰਗੋ ਬੋਡੀ। ਖਿੱਚਣਾ, ਮੇਰੇ ਹੱਥ ਠੰਡੇ ਲੱਗੀ ਜਾਂਦੇ ਆ ਮੈਨੂੰ।
ਬਈ ਇਨਸਪੈਕਸ਼ਨ ਕਰ ਲੈ ਢੰਗ ਨਾਲ। ਸੁਣਾ ਬਈ, ਚੱਲ ਸੁਣਾ
No cut, no damage.
ਗਾਂ।
Hub seal no leak. Fastener tight and secure. Tire pressure good. No cut, no damage, no exposed cord. Side mirror no crack, no damage.
View is clear.
View is clear. Windshield no crack, no damage. View is clear. Cargo body no crack, no damage.
Wipers are working.
ਓਏ ਹੈ ਹੀ ਨਹੀਂ ਕੁਛ ਖਿੱਚਣ ਨੂੰ, ਖਿੱਚਾਂਗੀ। ਬੂਆ ਲਾ ਓਏ।
ਡੋਲੀ ਐਕਸਟਰਾ ਪੈਸੇ ਆ। ਨਹੀਂ ਹੁੰਦੀ ਵਿੱਚ। ਨਹੀਂ ਨਹੀਂ, ਐਕਸਟਰਾ ਹੁੰਦੇ ਆ। ਵੇਖ, ਐਡਾ ਖੁੱਲਾ ਭਰਾਵਾ, 26 ਫੁੱਟਾ ਕੀ ਕਰ ਨਾਲੇ ਇਹ ਤਾਂ ਹੁਣ ਪਾਰਕਿੰਗ ਵੀ ਟਾਈਮ ਲੱਗ ਜੂਗੀ ਉੱਥੇ ਵਧੀਆ।
ਚੱਲ।
ਜਲਦੀ ਕਰ ਜਲਦੀ।
ਬਾਹਲਾ ਸਲੋ ਆ ਯਾਰ ਬੰਦਾ ਯਾਰ ਇਹ। ਪਾਪਾ ਜੀ।
ਪਾਪਾ ਜੀ ਚਲੋ।
ਪਾਪਾ ਜੀ ਪਰੇ ਹੋ।
ਆ ਜਾ।
ਵਿਕਟਰੀ ਦਾ ਸਾਈਨ ਦੇਤਾ।
ਅੱਛਾ, ਕਿੱਦਾਂ ਕਰਦਾ? ਐਰੀਜ਼ੋਨਾ ਹੁੰਦਾ ਇਹ ਸਾਰੇ ਐਰੀਜ਼ੋਨਾ ਹੁੰਦੇ ਆ।
ਚਲੋ ਯਾਰ।
ਚੱਲ ਅਭੀ ਤਾਂ ਤੁਸੀਂ ਆ ਜਾਓ, ਅਸੀਂ ਚਾਹ ਚੁ ਪੀ ਕੇ ਅੱਡ ਹੁੰਦੇ ਆ ਆਪਦੀ। ਚਲੋ।
ਮੈਂ ਤੁਹਾਡੇ ਨਾਲ
ਕਿਉਂ?
ਲੈ।
ਲੈ, ਤੇ ਚਲਾਊ ਕੌਣ ਇਹਨੂੰ ਫਿਰ?
ਤੂੰ ਚਲਾ ਬਈ ਫਿਰ।
ਸਾਡੇ ਵਾਸਤੇ ਲੈ ਆਇਓ।
ਆ ਤੁਹਾਡੇ ਤੇ ਲਿਆਵਾਂਗੇ।
ਮੀਡੀਅਮ ਸਟੀਮ ਦੀ ਡਬਲ ਡਬਲ ਵਿੱਚ ਮਿਲ।
ਆ ਜਾ।
ਮੇਰੀ ਮੀਡੀਅਮ
ਤੇ $10 ਦੇ ਫਿਰ ਜਿਹੜੇ ਪੀਣੇ ਚਾਹ।
ਹੈਲੋ, ਮੇਰੀ ਟ੍ਰਿਪਲ ਟ੍ਰਿਪਲ ਕਰਾ ਰਹੀ ਤੇ ਨਾ, should be extra hot.
ਮੈਂ ਤੁਹਾਡੇ ਲਈ ਉਹ ਕਰਾਉਣਾ ਨਾਲ ਉਹ ਬੇਗਲ ਇੱਕ ਇੱਕ।
ਆ ਜਾ। ਹਾਂ, ਖਾਣ ਲਈ ਵੀ ਕੁਝ ਕਰਾ ਲਈ।
ਬਾਈ, ਮੈਂ ਤਾਂ ਲੀਕ ਹੀ ਹੈ ਨਹੀਂ, ਆਪ ਭੇਜ ਤੂੰ। Should be extra hot, ਠੀਕ ਹੈ।
ਆ ਕੀ ਹੋਇਆ?
ਫਿਰ ਹੋਰ ਅਵਨੀਤ ਨੂੰ ਭੇਜ ਦੇ, ਅਵਨੀਤ ਨੂੰ।
ਕੀ ਤੇ ਕੀ ਭੇਜਣ ਲੱਗਾ ਮੈਨੂੰ?
ਲਓ ਵੀ ਮਿੱਤਰੋ, ਸਾਡੇ ਡੀਜ਼ੈਡ ਡਰਾਈਵਰ ਪਹੁੰਚ ਚੁੱਕੇ ਆ।
ਹੀਟ ਕਰ ਬ్రో।
ਹੀਟ ਹੂਟ ਛੱਡ ਯਾਰ ਇਹਦੇ ਚ ਮੜੀ। ਠੰਡ ਬਹੁਤ ਆ ਇੱਕ ਤਾਂ ਅੱਜ। ਸਨੋ ਪਤਾ ਨਹੀਂ ਕਿੱਧਰੋਂ ਪੈਣ ਲੱਗ ਗਈ।
ਓਏ, ਸਟੀਅਰਿੰਗ ਆ ਇਹ ਕਿੱਥੋਂ ਆ?
ਸਟੀਅਰਿੰਗ ਤਾਂ ਨੂੰ ਕਰ ਲਾ, ਐਡਜਸਟੇਬਲ ਹੈ ਕਿ ਨਹੀਂ ਆ?
ਨਹੀਂ, ਇਹ ਨਹੀਂਗਾ। ਹਮ ਤਾਂ ਜਰਨੈਲ ਸਿੰਘ ਦੀ ਲਾਉਣੀ ਆ। ਉਹਦਾ ਚਾਪਾ ਉਧਰ ਆ ਵੀ ਚੱਕਣਾ ਹੁੰਦਾ।
ਉਹ ਚਲੋ ਬਈ, ਸਮਾਨ ਰੱਖੋ ਯਾਰ, ਚਲੋ ਬਈ।
ਯਾਰ ਖੜ ਜਾ ਯਾਰ, ਮੈਨੂੰ
ਉਹ ਪਹਿਲਾਂ ਉੱਪਰਲਾ ਸਮਾਨ ਲਾ ਲਈਏ ਆਪਾਂ। ਚੱਲ ਬਈ ਯਾਰ।
ਮੇਰੇ ਦਸਤਾਨੇ ਕਿੱਥੇ ਆ? ਇੱਥੇ ਮੈਂ ਕਹਿੰਦਾ ਰੱਖੇ, ਉਹ ਮੇਰੇ ਘਰੇ ਪਏ ਆ।
ਉਹ ਤੁਹਾਡਾ ਭਲਾ ਏ ਓਏ, ਸਨੋ
ਬਲੀਜ਼ਰਡ ਹੋਣਾ ਅੱਜ।
ਓਏ ਸਨੋ ਉਹ ਤੇਜ਼ ਹੋ ਗਈ ਸਨੋ ਓਏ ਸਨੋ ਤੇਜ਼ ਹੋ ਗਈ ਪੂਰੀ।
ਬਹੁਤ ਜ਼ਿਆਦਾ। ਜਲਦੀ ਕਰੋ ਫਿਰ, ਨਿਕਲੋ ਯਾਰ। ਯਾਰ ਮੇਰੇ ਗਲਵਜ਼ ਕਿੱਥੇ ਆ ਯਾਰ?
ਮੇਰੇ ਤੇਰੀ ਗੱਡੀ ਚ ਪਏ ਮੇਰੇ ਤਾਂ।
ਆ ਮੇਰੇ ਆ ਤੇ ਚਪੇੜੇ ਮੈਂ ਮੈਂ ਮੇਰੇ ਆ ਉਹ ਲੈ ਗਿਆ ਤੈਨੂੰ ਮੈਂ ਇੱਥੇ ਸੀਗੇ।
ਮੈਂ ਆਪਦੀ ਗੱਡੀ। ਕਿਹੜੇ ਬਾਬੇ? ਖੋਲ ਦੇ।
ਉਹ ਮੇਰੇ ਕੰਨ ਦੇ
ਉਹ ਬਾਈ, ਪਹਿਲਾਂ ਸਮਾਨ ਉੱਪਰ ਚੱਕ ਲਈਏ ਆਪਾਂ।
ਬਾਈ ਯਾਰ, ਅੱਜ ਪੰਗਾ ਹੀ ਲੈ ਲਿਆ।
ਦਿਮਾਗ ਇੰਨਾ ਘੱਟ ਕਾਹਤੋਂ ਆ ਯਾਰ?
ਜਾ।
ਓਏ ਬਾਈ, ਕੋਈ ਨਹੀਂ, ਡੰਡੇ ਨਾਲ ਝਾੜ ਲੈਨੇ ਆ।
ਬਾਈ ਬਹੁਤ ਗੰਦੇ ਤੇ ਧੋਣੇ ਸੀ, ਸਾਡਾ ਤਾਂ ਗਲਿੱਚਾ ਪਿਆ ਧੋਣ ਵਾਲਾ।
ਧੋ ਕਿਵੇਂ ਲੈਂਗੇ ਇਹਨੂੰ? ਆਪਣੇ ਕੋਲ ਕਿਹੜਾ ਸਟੀਮ ਵਾਲਾ ਵਾ? ਸੁੱਕਣਗੇ ਕਿਵੇਂ?
ਓਏ ਉਹਦੇ ਨਾਲ ਸੁਕਾਉਣਾ ਸੀ ਪਿੱਛੇ ਕਰਕੇ, ਸਟੀਮ ਵੀ ਹੈਗੀ ਆ।
ਸੁੱਕਣਗੇ ਕਿਵੇਂ?
ਉਹ ਸਟੀਮ ਕਿੱਥੇ ਆਪਣੇ ਸਟੀਮ?
ਸੁੱਕਣੇ ਥੋੜੀ ਉਹਦੇ ਨਾਲ ਫਿਰ ਇਹ।
ਓਏ ਮੈਂ ਤਾਂ ਸਟੀਮ ਵਾਲੀ ਬੋਤਲ ਜੀ ਵੇਖੀ ਨਹੀਂ।
ਉਹਦਾ ਆਪਾਂ ਧੁੱਪੇ ਰੱਖ ਕੇ
ਉਹਦੇ ਵਿੱਚ ਹੀ, ਉਹਦੇ ਉੱਧਰ ਘਰੇ ਪਈ ਆ।
ਇਹਦੇ ਐਂ ਕਰੋ, ਆ ਕਵਰ ਲਾ ਕੇ ਮਸ਼ੀਨ 'ਚ ਧੋਣੇ ਸੀ ਤੁਸੀਂ। ਹੋਰ ਕੀ ਇਹਦਾ ਧੋਣਾ ਸੀ?
ਤਾਂ ਮਸ਼ੀਨ। ਓਏ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ ਧਿਆਨ ਨਾਲ।
ये सही कह रहे हैं। हाँ हाँ जी, हाँ जी।
ਸੋਫੇ ਕੀ ਆਪਾਂ ਪੌੜੀ ਦੇ ਸਾਹਮਣੇ ਰੱਖ ਦੇਣੇ ਆ?
ਓਏ, ਸੋਫੇ ਕਿਹੜਾ ਚੱਕ ਕੇ ਯੂ ਹਾਲ ਚ ਤਾਂ ਰੱਖੋ ਯਾਰ।
ਸੋਫੇ ਹਾਂ ਹਾਂ ਭਰਾਵਾ, ਸੋਫੇ ਗਾਂਹ ਚਲੇ ਜਾਣੇ ਆ।
ਇੱਕੋ ਇੱਕੋ ਗੇੜੇ ਸਾਰੇ।
ਉਹ ਬਾਈ, ਪਹਿਲਾਂ ਇਹਨੂੰ ਝਾੜ ਤਾਂ ਲਓ ਮਾੜੇ ਜੇ। ਐ ਟੇਢਾ ਟੇਢਾ ਕਰ ਯਾਰ।
ਓਏ ਉਹ ਕਪੜਾ ਲੈ ਕੇ ਖੜ ਜਾ, ਮੈਂ ਲੈ ਖੜ ਜਾ, ਖੜ ਜਾ।
ਓਏ ਆ ਜਵਾਕ ਬੰਨੋ।
ਇਹਦਾ ਭਰਾ ਬੱਚਾ ਬਣ ਗਿਆ, ਤੈਨੂੰ ਦੱਸੀ ਜਾਂਦਾ।
ਆਈ ਮਾੜਾ ਜਿਹਾ ਇੱਧਰ, ਮਾੜੀ ਹੱਥ ਜਾ।
ਲਓ ਜੀ, ਹਾਈਲਾਈਟ ਕੰਪਨੀ ਦਾ ਡਰਾਈਵਰ ਪਹੁੰਚ ਚੁੱਕਿਆ।
हेल्प चाहिए, इधर आओ।
ਆਹ ਵੇਖ, ਆਹ ਵੇਖ।
ਅੱਖ 'ਚ ਨਾ ਮਾਰੀ ਭਰਾਵਾ।
ਅਪਸਾਈਡ ਡਾਊਨ ਹੋ ਗਿਆ।
ਖਿਲਾਰ ਨਾ ਦੇਈਂ ਸਾਰਾ ਕੁਝ।
ਆ ਯਾਰ, ਬੱਦਰੀਆਂ ਫੜ ਕੇ ਕਰ।
ਮਤਲਬ ਨਹੀਂ। ਜਾਣਦਾ ਤੇ ਤੂੰ ਸਟੋਰੀ ਕਿਹੜੀ ਪਾਈ ਸੀ?
ਉਹ ਕਿੱਡੀ ਸਿਰਾ ਪਾਈ ਸੀ, ਉਹ ਤਾਂ ਬੜੀ ਘੈਂਟ ਲੱਗੀ ਆ।
ਉਹ ਜਾ
ਨਾ ਓਏ, ਸਿਰਾ ਸੀ ਉਹ ਕਹਿੰਦਾ ਰੌਕਸਟਾਰ
ਤੇਰਾ ਕੀ ਸੀ ਉਹ ਚ?
ਓਏ ਯਾਰ, ਕਿੰਨੀ ਹਵਾ ਚੱਲਦੀ ਆ ਯਾਰ।
ਓਏ ਹੋਰ ਕੀ ਯਾਰ, ਉਹ ਲਿਆ ਤੇ ਯੂ ਹਾਲ। ਓਏ ਬਿੰਨ ਜੇ ਪਾਸੇ ਕਰ ਲੋ, ਉਹ ਨਾ ਵਿੱਚ ਦੇ ਦਿਓ।
ਓ ਯਾਰ, ਇੱਕ ਤਾਂ ਇੱਧਰ ਨੂੰ ਹੀ ਆਈ ਸੀ, ਮੂੰਹ ਤੇ ਵੱਜਦੀ ਆ।
ਨਹੀਂ ਨਹੀਂ, ਬਿੰਨ ਪਾਸੇ ਹੀ ਕੀਤੇ ਆ, ਇੱਧਰ ਦੀ ਆਊਗਾ।
ਓਏ ਹਵਾ ਕਾਲੀ ਤੇਜ਼ ਆ ਯਾਰ।
ਓਏ ਉਹਨੇ ਸਟਾਰਟ ਹੀ ਨਹੀਂ ਕੀਤਾ ਯਾਰ ਹਲੇ, ਇੰਨਾ ਟਾਈਮ ਲਾਈ ਜਾਂਦਾ।
ਭਰਾਵਾ, ਗਲਤ ਗਲਤ ਟਾਈਮ ਚੁਣ ਲਿਆ।
ਆ ਪੰਗਾ ਹੀ ਲੈ ਲਿਆ ਮੂਵਿੰਗ ਵਾਲਾ ਅੱਜ ਤਾਂ।
ਓ ਯਾਰ, ਇੱਧਰ ਸਹੀ ਆ, ਇੱਧਰ ਮੂੰਹ ਤੇ ਵੱਜਦੀ ਆ।
इधर करो थोड़ा सा रूफ।
ਨਹੀਂ ਓਏ, ਇੱਧਰ ਨਾ ਲਾ ਦੇ, ਕੰਨੀ 'ਚ ਨਾ ਲਾ ਦੇ ਇੱਧਰ।
स्टॉप, इधर करो।
ਆ ਕਿੱਧਰ ਵਿੱਚ ਰਾਹ ਦੱਸੀ ਜਾਂਦੀ?
ਜਾਣ ਦੇ, ਜਾਣ ਦੇ, ਜਾਣ ਦੇ ਬੈਕ।
ਓਏ ਆਉਣ ਦੇ ਯਾਰ।
ਇੱਧਰ ਨੂੰ, ਪੈਰ ਇੱਧਰ ਚਾੜ ਇੱਕ।
ਆਉਣ ਦੇ।
ਇੱਧਰ ਨੂੰ, ਇੱਧਰ ਨੂੰ।
ਓ ਬਾਈ, ਇੱਧਰ ਨੂੰ ਆਉਣ ਦੇ, ਕਿੱਧਰ ਹੋ ਕਿੱਦਾਂ ਇੱਥੋਂ ਹੀ ਨਾ।
ਉਹ ਇੱਧਰ ਨੂੰ ਆਉਣ ਦੇ, ਹਾਂ।
ਹਾਂ, ਸਿੱਧਾ, ਹੋਰ ਸਿੱਧਾ, ਹੋਰ ਨਾ ਕੱਟ ਭਰਾਵਾ।
ਉਹ ਨਹੀਂ ਆਉਣ ਦੇ।
बस।
ਸਿੱਧਾ।
बस।
ਓ ਕੱਟੀ ਕਦੋਂ ਨਾ ਯਾਰ।
ਬਸ ਬਸ ਬਸ, ਬਹੁਤ ਓ ਬਹੁਤ ਆ।
बस।
ਬਸ। ਬਸ ਯਾਰ, ਬੜਾ ਤੂੰ ਇੰਨਾ ਕੀ ਆ।
चलो।
ਸਹੀ ਆ।
रवि भैया,
ਕਿੱਥੇ ਕਿੱਥੇ ਰੱਖੇਗਾ?
ਇਹਦੇ ਉੱਤੇ।
इसके ऊपर।
ਓ ਭਰਾਵਾ, ਥੱਲੇ ਟੀਵੀ ਆ ਯਾਰ।
ਓਏ ਥੱਲੇ ਜਗ੍ਹਾ ਵੀ ਖਾਲੀ ਆ
अरे नीचे देखो, नीचे। ओके, नीचे
ਉਹ ਕੁਛ ਨਹੀਂ
ਉਹਦੀ।
देखो, नीचे घुस के देखो, वेकेंट है वो सारा।
ਹੁੰਦਾ।
ਬਾਈ, ਆਪਾਂ ਨੇ ਪਤਾ, ਆਪਾਂ ਟੀਵੀ ਹੁਣ ਜਮਾਨਾ ਵਲੌਗ 'ਚ। ਅੱਜ ਟੁੱਟ ਗਿਆ।
ਮੈਂ ਵੀ ਪਹਿਲਾਂ ਕਿਹਾ ਸੀ, ਮੈਂ ਵੀ ਪਹਿਲਾਂ ਕਿਹਾ।
ਨਾਲੇ ਨਾ ਟੀਵੀ, ਮੈਂ ਤਾਂ ਟੀਵੀ ਆਏ ਟੁੱਟੂ।
ਆ ਦੇ, ਆ ਦੇ, ਆ ਦੇ, ਮੁੱਕਰ ਗਿਆ।
ਯਾਰ ਮੇਰੀ ਗੱਲ, ਟੀਵੀ ਨਾ ਤੇ ਟੀਵੀ ਨਾ ਆਏ ਟੁੱਟੂਗਾ ਜੇ ਇਹਦੇ ਨੁੱਕਰ ਨਾਕਰ ਵੱਜੀ, ਜੇ ਇਹਦੇ ਫਲੈਟ ਤੇ ਐਵੇਂ।
ਆ ਅੱਛਾ, ਕੌਣ ਮੁੱਕਰਿਆ ਦੱਸੀ? ਮੈਂ ਤਾਂ ਬਸ ਤੂੰ ਤਾਂ ਹੀ ਆ।
ਕਹਿੰਦਾ ਨਾ, ਮੈਂ ਕਿਹਾ ਟੀਵੀ ਹੁਣ, ਕਹਿੰਦਾ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ।
वो दोगली क्या?
ਹਾਂ, ਮੈਂ ਘੰਟਾ ਇਹੀ ਤਾਂ ਮੱਥਾ ਮਾਰੀ ਰਹਿਣਾ ਤੇ ਵੀ ਬਾਈ ਟੀਵੀ ਨੂੰ ਵਿੱਚ ਕਿਉਂ ਰੱਖਿਆਗਾ, ਤੇ ਮੈਂ ਉਹੀ ਕਹੀ ਜਾਂਦਾ।
ਓ ਬਾਈ, ਗੱਲ ਸੁਣੋ। ਹਾਂ, ਟੀਵੀ ਕੱਢ ਦੋ, ਜ਼ਰੂਰੀ ਰਿਸਕ ਲੈਣਾ ਯਾਰ। ਬਾਈ ਕੱਢੋ ਓਏ, ਟੀਵੀ ਜ਼ਰੂਰੀ ਆ।
ਉਹ ਨਹੀਂ ਟੁੱਟਦਾ ਪਿਆ, ਰਹਿਣ ਦੋ।
ਓ ਬਾਈ ਯਾਰ, ਜਦੋਂ ਤੁਸੀਂ ਭਾਰ ਪਤਾ ਕਿੰਨੇ ਭਾਰੇ ਆ, 200 ਪਾਉਂਡ ਦਾ ਗੱਡਾ ਆ।
ਉਹ ਨਹੀਂ ਟੁੱਟਦਾ।
ਉਹ ਗੱਦੇ ਬਾਕੀ ਇੱਥੇ ਰੱਖਣੇ ਆ ਵਿਛਾ ਕੇ
ਓਏ ਟੀਵੀ ਉੱਤੇ ਰੱਖ
ਹੁਣ ਇੱਕ ਗੱਲ ਮੈਂ ਟੀਵੀ ਜਗ੍ਹਾ ਸਾਂ, ਇੱਕ ਗੱਲ ਮੰਨੋਗੇ?
ਯਾਰ।
ਆ ਇੱਥੇ ਫਸਾਓਗਾ
ਉਹ ਬਈ ਕਿਹਾ ਸੀ ਮੈਂ।
मैंने भी यही कहा।
ਅਸੀਂ ਇੱਧਰ ਫਸਾਉਣ ਨੂੰ ਕਹੀ ਜਾਂਦੇ ਸੀ।
ਹਾਂ, ਇੱਧਰ ਕਿੰਨਾ ਇਹ ਕਹਿੰਦਾ
ਆ ਫਸਾਇਆ ਕਦੋਂ ਨਹੀਂ ਫਿਰ?
ਉਹ ਲੈ
ਟੁੱਟ ਜੂਗਾ।
राजू वगैरह टूट जाएगा।
ਸਾਰਾ ਜਾ ਭਰਾਵਾ, ਆਹ ਟੁੱਟੂ ਲੱਗਵੇ ਭਰਾਵਾ। ਉਹ ਲੈ, ਉਹ ਇੱਧਰ ਦੇਖ ਲੈ, ਸਿਆਣੇ ਨੇ ਗੱਲ ਕੀਤੀ, ਬਚਾ ਲਓ, ਵੇਕੈਂਟ ਆ।
ਓਏ ਇਹਦੇ ਉੱਤੇ ਦਾ ਭਾਰ ਹੀ ਨਹੀਂ ਪੈ ਰਿਹਾ।
ਉਹ ਭਰਾਵਾ, ਉਹ ਤਾਂ ਦਬਾਅ ਪੈ ਗਿਆ, ਪੱਕਾ ਹੀ ਪੜਾਕ ਵੱਜੂ ਉਹਦਾ ਉਹਦਾ।
ਚੱਲ ਚੱਕ, ਇਧਰੋਂ ਚੱਕੀ, ਇਧਰੋਂ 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 ਚੱਕ।
ਘੜੀਸੀ ਵੀ ਯਾਰ।
ਆ ਨਾਲ ਲਾਓ ਸੋਫੇ ਨਾਲ ਨਾ ਲਾਇਆ ਸੀ।
ਆਪਣੀ ਤਾਂ ਹੋਵੇ ਐਂਡ ਤੇ ਆ ਕੇ ਉਹੀ LCD ਨੂੰ ਫਿਰ ਪੈ ਗਈ ਤੇ ਮੈਂ ਉਦੋਂ ਦਾ ਹੀ ਕਹੀ ਰਿਹਾ ਇਹਨੂੰ ਲਾ ਕੇ ਅੰਦਰ ਇਹਨੂੰ ਐਂਡ ਤੇ ਲੈ ਆਇਓ।
ਇਹਨੂੰ ਲਿਜਾਣੀ ਗੱਡੀ ਜਾ ਭਾਈ, ਹਜੇ ਵੀ ਰੱਖ
ਓ ਬਾਈ, ਗੱਡੀ 'ਚ ਰੱਖ ਲੋ ਇਹਨੂੰ।
ਓਏ ਗੱਦਿਆਂ ਦੇ ਉੱਤੇ ਕੁੱਤਾ ਮਾਰ ਦਿਓ ਯਾਰ।
ਓ ਯਾਰ, ਇੰਨੀ ਜਗ੍ਹਾ ਯਾਰ, ਕੀ ਕਰੀ ਜਾਂਦੇ ਯਾਰ?
ਓ ਯਾਰ, ਉਹੀ ਤਾਂ ਹੈ ਨਾ, ਤੂੰ ਚੁੱਪ ਕਰ, ਤੂੰ ਨਹੀਂ ਬੋਲਣਾ।
मैं कह रही हूँ उस साइड फंसा दो।
ਯਾਰ, ਇਹ ਫਸਾ ਦੇ ਸਾਈਡ ਤੇ।
ਪਰੇ ਓਏ ਤੂੰ ਇੱਧਰ ਆ, ਇੱਧਰ ਕਰ।
ਹਾਂ, ਇਹ ਆਏ ਟੁੱਟਦੀ ਆ, ਲੈ ਦੱਸ।
ਹਾਂ, ਆ ਪਾ ਲੈ।
ਹਾਂ ਲੈ।
ਭਾਵੇਂ ਇਹਦੇ ਵਿੱਚ ਗੱਦੀ ਫਸਾ ਦੇ ਵਾਲੀ।
ਹਾਂ,
ਹਾਂ, ਜੇ ਮਰਜ਼ੀ ਕਰ ਦੇ।
ਉਹੀ ਤਾਂ ਗੱਲ ਆ, ਇਹ ਤਾਂ ਹੈਲਦੀ ਨਹੀਂ ਕਿਤੇ।
ਲੈ ਲੈ ਲੈ
ਇੱਥੇ ਫਸਾ ਦੇ ਗੱਦੀ।
गद्दी फंसा दो वैसे।
ਉਹ ਗੱਦੀ ਲਵੇੜੂਗਾ।
ਲੈ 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 ਲੈ।
ਆ ਲੈ, ਕਿਤੇ ਨਹੀਂ ਜਾਂਦੀ ਆ। ਆ ਲੈ, ਥਰਮਾਕੋਲ ਆ ਵਿੱਚ।
ਚੱਲ ਹੁਣ ਗੱਦੇ ਉਹਦੇ ਉੱਤੇ ਰੱਖਾਂਗੇ ਦੂਜੇ ਵੀ।
ਹਾਂ, ਤੇ ਇੱਥੇ ਮਗਰ ਆ ਫੇਰ ਵੀ ਬਹੁਤ ਸਮਾਨ ਵੱਜ ਜਾਣਾ ਭਾਵੇਂ ਮੈਂ ਤਾਂ ਕਹਿੰਦਾ।
चलो लेके आए। यार इसको अंदर रखो, पानी हो गया उसके ऊपर।
ਆ ਸੋਫੇ ਨੂੰ ਮਾੜਾ ਪਰਾਂ ਨੂੰ ਧੱਕ ਦੇ ਇਹਨੂੰ ਮਾੜਾ ਲਵਾਈ ਵੇ।
ਆ ਇੱਥੇ ਲਾ ਦੇ ਜਾਵਾਂ ਇਹਦੇ ਵਿੱਚ ਕੋਈ।
ਓ ਯਾਰ, ਇੱਕ ਦਿਨ ਹੋਰ ਦਿਮਾਗ ਸੀ ਤੈਨੂੰ, ਘੱਟ ਘੱਟ ਦਿਮਾਗ ਵਾਲਿਓ।
ਓਏ ਬਸ
ਇੱਕ ਮਿੰਟ, ਆ ਕਿੱਧਰ ਰੱਖੀ ਇੱਥੇ? ਇਹ ਤਾਂ ਭਾਵੇਂ ਉੱਤੇ ਚਲਾ ਕੇ ਮਾਰ।
ਅੱਛਾ ਤਾਂ ਹਾਂ, ਹੌਲੀ ਤੇ ਸਾਈਡ ਤੇ ਖੜੀ ਕਿੰਨੀ।
ਇੱਥੇ ਕੁਝ ਹੋਰ ਫਸਾ ਦੀ ਨਾਲ।
ਚਲੋ ਜੀ, ਉਹ ਚੱਲ ਯਾਰ, ਹੈ ਨਹੀਂਗਾ,
ਓਏ ਹੁਣ ਸਮਾਨ ਹੀ ਨਹੀਂ ਇੰਨਾ।
ਹੁਣ ਕਹੀ ਜਾਂਦੇ ਵੀ ਸਮਾਨ ਗੱਦੇ
ਚਲੋ ਚਲੋ ਯਾਰ।
ਉਹ ਚਲੋ ਥੱਲੇ ਯਾਰ ਸਾਰੇ, ਚੱਲ।
ਸਮਾਨ ਹੈ ਨਹੀਂ ਤੇ ਹੁਣ ਇਹਨੂੰ
ਆਏ ਉੱਤੇ ਜਿਹਦੇ ਸੀਜ਼ਨ।
ਤੇਰੀ ਜਗ੍ਹਾ ਮੈਨੂੰ ਐਂ ਕਰ ਦੱਸ ਵੀ ਜੇ ਇੰਨਾ
ਚੱਲ
गिर आराम से।
ਆਪਾਂ ਖਾਲੀ ਲੈ ਜਾਈਏ, ਆਪਾਂ ਨੂੰ ਪੈਸੇ ਘੱਟ ਪੈਣਗੇ? ਸਮਾਨ ਤਾਂ ਹੈ ਨਹੀਂ। ਲੈ
यार ना करो फिर।
ਚੱਲ, ਧਿਆਨ ਨਾਲ ਬਾਈ, ਬਰਫ ਆ ਇੱਥੇ।
ਕਿਉਂਕਿ ਮੈਂ ਤੈਨੂੰ ਛਾਲ ਮਾਰਨ ਲੱਗਾ ਦੁਨੀਆ ਚੋਂ, ਅਲਵਿਦਾ ਕਰਨ ਲੱਗਿਆ ਆਪਾਂ।
नहीं आप आराम से।
ਉਹ ਭਰਾਵਾ, ਚੱਜ ਦਾ ਬੋਲਿਆ ਕਰ ਮੂੰਹ ਤੋਂ।
ਓਏ ਆਉਂਦੇ ਹੀ ਨਹੀਂ ਯਾਰ।
ਓਏ ਆਉਂਦਾ ਹੀ ਨਹੀਂ ਯਾਰ।
ਜਾਓ ਜਾਓ ਛੇਤੀ।
ਹਾਂ ਹਾਂ, ਚਲੋ।
ਚਲੋ ਬਈ।
ਚੱਲ ਓਏ, ਥਾਂ ਹੈ ਹੀ ਨਹੀਂ ਪਾਉਣ, ਕਿੱਥੇ ਦਬਾਵਾਂ
ਲੈ,
यार कहाँ से आगे
ਮੈਂ ਵੀ ਤਾਂ ਪਾਈ ਹੈ।
ਬਾਈ?
भैया डाल रहा है
ਇੱਥੋਂ ਮੈਨੇ ਫੜਾ ਮੈਨੂੰ ਇੱਥੋਂ।
ਮੈਂ ਇਧਰ ਆਉਣਾ, ਤੂੰ ਇੱਧਰ ਆ ਜਾ।
ਨਹੀਂ, ਇੱਥੋਂ ਫੜਾ, ਆ ਜਾ ਬਈ, ਕੱਟ ਵੱਜਦੇ ਆ।
ਕੱਟ ਕੇ ਦਸਤਾਨੇ ਪਾ।
यार? अब
ਹੈ ਹੀ ਨਹੀਂ। ਓਏ ਇੱਥੇ ਤਾਂ ਕਰ, ਮੈਂ ਚੱਕਦਾ ਪਏ ਬਾਂਹ ਉਲੇ ਜੀ ਦੇ ਤੀਰ ਨਾਲ ਲੁੱਟਕਦੀ।
ਥੱਲੇ ਪਾਈ, ਉੱਤੋਂ ਪੱਟ ਨਾ ਲਈ ਕੋਈ।
ਉਹ ਭਰਾਵਾ, ਥੱਲੋਂ ਤਾਂ ਬਲੇਡ ਵਰਗਾ ਇਹ।
ਓਏ ਆਹ ਦੇ ਯਾਰ, ਆਹ ਦੇ ਬਸ, ਹਲਕਾ ਦਾ ਹੈ।
ਕਿਹੜਾ ਆ? ਇੱਥੇ ਛੱਡ ਨਹੀਂ ਹੈਗਾ ਇਹ ਆਲੂ ਤੂੰ।
मेरे।
ਫਿਰ ਥੱਲੋਂ ਹੱਥ ਪਾਵਾਂਗੇ ਜਮਾ ਉੱਤੇ ਉੱਤੇ ਹੀ ਪਾ ਲਾ। ਹੁਣ ਇੱਕ ਬੰਦਾ ਉੱਤੇ ਹੋਰ ਜਾਵੇ।
ਹੁਣ ਜਮਾ ਥੱਲੇ, ਜਮਾ ਥੱਲੇ।
ਚੱਲ ਚੱਲ ਚੱਲ।
ਓਏ ਇੱਥੋਂ ਨਾ ਚੱਕੀ, ਇਹ ਟੁੱਟ ਜਾਣਾ।
ਹਾਂ, ਨਹੀਂ ਟੁੱਟ।
ਤੂੰ ਉੱਤੇ ਜਾ ਯਾਰ, ਉੱਤੇ ਜਾ ਕੇ ਆਹ ਚੀਜ਼ ਫੜ ਲਈ, ਜਮਾ ਥੱਲੋਂ ਚੱਕ।
ਤੂੰ ਉੱਤੇ ਚੱਲ ਜਾ।
ਆਲੋ ਆਲੋ, ਮੇਰੇ ਕੋਲ ਆ ਗਿਆ।
ਚੱਕ ਲਿਆ,
ਭਾਈ ਮੈਨੂੰ ਦੇ ਦੇ ਗਲਵਜ਼।
ਚੱਲ ਫੜ, ਆਜੋ ਰੋਡ ਤੇ।
ਆ ਜਾ, ਆਜੋ ਆਜੋ ਆਜੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ ਕੰਮ।
ਤੂੰ ਹੀ ਡਰੀ। ਪਹੁੰਚ ਗਏ, ਪਹੁੰਚ ਗਏ ਬੰਦੇ, ਪਹੁੰਚ ਗਏ।
ਮਿਸਤਰੀ ਸਾਹਿਬ ਪਹੁੰਚ ਚੁੱਕੇ ਆ।
ਚਲਾ ਨਾ ਨਹੀਂ ਕਿਤੇ।
अबे भैया, इसे बंद करो पहले।
ਓਏ ਆ ਜਾ ਓ ਯਾਰ, ਮੇਰਾ ਹੈਲਪਰ ਸਲੋ ਆ ਯਾਰ।
ਤੇਰਾ ਹੈਲਪਰ ਸਲੋ ਆ ਬਈ।
ਓ ਯਾਰ, ਦੱਸੀ ਮਾੜੀ ਜੀ, ਖੋਲਣਾ ਕਿੱਦਾਂ?
इसको ऊपर करो।
ਖੋਲਣਾ ਥੋੜੀ, ਕਸਣਾ ਬੈੱਡ ਆਪਾਂ।
ਥੱਲੋਂ ਭਰਾਵਾ ਚਿਬੜਾ ਆਇਆ ਵੀ ਤੇਰਾ ਬੈੱਡ ਕਸੀਏ ਯਾਰ, ਆ
आगे कर लो।
ਚਲੋ ਯਾਰ, ਉਧਰ ਕਸੀਏ ਆਪਾਂ।
ਹਿਲਦਾ ਤਾਂ ਨਹੀਂ।
ਮਿਸਤਰੀ ਜੀ ਸਪੈਸ਼ਲ ਸੱਦੇ ਆ ਲੰਡਨ ਤੋਂ।
ਹੂੰ।
ਸੰਦ ਜਿਹਾ ਇੱਕ ਹੀ ਆ ਤੇਰੇ ਕੋਲ ਮਸ਼ੀਨ ਆਏ।
ਇਹਦੇ ਨਾਲ ਹੀ ਸਾਰਾ ਕੰਮ ਚੱਲਦਾ ਆਪਣਾ। ਆਹ ਚਲੋ।